ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ। ਪਹੁੰਚੇ ਅੱਜ ਮੋਗਾ ਟਰੈਕਟਰ ਮੰਡੀ ਤੇ ਜੀ। ਇਹ ਮੰਡੀ ਹਰ ਐਤਵਾਰ ਟਰੈਕਟਰ ਮੰਡੀ ਲੱਗਦੀ ਹੈ ਜੀ। ਇਹ ਮੋਗੇ ਚੌਂਕ ਵਿੱਚ ਟਰੈਕਟਰ ਮੰਡੀ ਲੱਗਦੀ ਹੈ ਜੀ। ਆਹ ਵਾਲੀ ਸੜਕ ਤਾਂ ਮੋਗੇ ਬੱਸ ਸਟੈਂਡ ਨੂੰ ਚਲੀ ਜਾਂਦੀ ਹੈ ਜੀ। ਆਹ ਵਾਲੀ ਸੜਕ ਬਰਨਾਲੇ ਨੂੰ ਚਲੀ ਜਾਂਦੀ ਹੈ ਜੀ। ਆਹ ਵਾਲੀ ਸੜਕ ਲੁਧਿਆਣੇ ਨੂੰ ਚਲੀ ਜਾਂਦੀ ਹੈ ਜੀ। ਆਹ ਵਾਲੀ ਸੜਕ ਅੰਮ੍ਰਿਤਸਰ ਨੂੰ ਚਲੀ ਜਾਂਦੀ ਹੈ ਜੀ। ਵੀਡੀਓ ਨੂੰ ਵੱਧ ਤੋਂ ਵੱਧ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਪੇਜ ਮਾਨ ਕਾਲੇ ਨੂੰ ਫੋਲੋ ਕਰਿਓ। ਅੱਜ ਅਸੀਂ ਤੁਹਾਨੂੰ ਟਰੈਕਟਰਾਂ ਦੇ ਮਾਡਲ ਅਤੇ ਭਾਅ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਆਓ ਦੇਖੀਏ।
ਮੋਗਾ ਟਰੈਕਟਰ ਮੰਡੀ ਦੇ ਟਰੈਕਟਰ ਦਿਖਾਉਣੇ ਆ ਜੀ। ਸਵਰਾਜ ਨੌਂ ਸੌ ਤਰੇਹਠ ਐਫ ਜੀ, ਪੰਜ ਸਟਾਰ ਆ ਜੀ, ਫੋਰ ਬਾਈ ਫੋਰ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਪੰਜ ਸਟਾਰ, ਸਾਈਡ ਗੇਅਰ ਜੀ, ਪਾਵਰ ਸਟੀਅਰਿੰਗ, ਪੰਜਾਬ ਨੰਬਰ ਟਰੈਕਟਰ ਹੈ ਜੀ। ਐਮ ਆਰ ਐਫ ਦੇ ਟਾਇਰ ਨੇ ਜੀ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਹੈਵੀ ਬੰਪਰ ਲੱਗਿਆ ਹੋਇਆ ਜੀ। ਹੁੱਡ ਵਾਲੀ ਛਤਰੀ ਹੈ ਜੀ। ਐਂਪ ਲੱਗਿਆ ਹੋਇਆ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ ਇਹ। ਇਹ ਹੈ ਜੀ ਇੱਕੀ ਮਾਡਲ ਟਰੈਕਟਰ ਹੈ ਜੀ। ਨੌਂ ਲੱਖ ਨੱਬੇ ਹਜ਼ਾਰ ਡਿਮਾਂਡ ਹੈ ਜੀ। ਹੈਵੀ ਵੇਟ ਨੇ ਜੀ ਲੱਗੇ ਹੋਏ। ਨਾਲ ਬਈ ਹਲ ਨੇ ਪੰਦਰਾਂ, ਬਾਈਆਂ ਲਵੇ ਪੰਜ ਸੰਦ ਵਿਕਾਊ ਨੇ ਜੀ ਇਹ ਪੰਦਰਾਂ ਹਲ। ਇਹਨਾਂ ਦੀ ਡਿਮਾਂਡ ਆ ਜੀ ਬਵੰਜਾ ਹਜ਼ਾਰ। ਨਾਲ ਆ ਜੀ ਲੇਜ਼ਰ ਲੀਵਰ ਜੀ। ਇਹ ਹੈ ਜੀ ਤੇਈ ਮਾਡਲ, ਇਹ ਨਿਊ ਪੰਜਾਬ ਐਗਰੀਟੈਕ ਵਾਲਿਆਂ ਦਾ ਜੀ। ਇਹ ਤੇਈ ਮਾਡਲ ਹੈ ਜੀ, ਡਿਮਾਂਡ ਹੈ ਜੀ ਦੋ ਲੱਖ ਪਚਾਸੀ ਹਜ਼ਾਰ ਦੀ। ਕੰਡੀਸ਼ਨ ਚੈੱਕ ਕਰੋ ਜੀ। ਨਾਲ ਤੁਹਾਨੂੰ ਇੱਕ ਸਵਰਾਜ ਟਰੈਕਟਰ ਹੋਰ ਦਿਖਾਉਣੇ ਆ ਜੀ। ਇਹ ਹੈ ਜੀ ਅੱਠ ਸੌ ਪਚਵੰਜਾ, ਪੰਜ ਸਟਾਰ ਹੈ ਜੀ, reverse P T O, power steering, side gear ਜੀ, ਡਬਲ ਡਿਸਟ੍ਰੀਬਿਊਟਰ ਹੈ ਜੀ। ਇਹ ਵੀ ਇਹ ਹੈ ਤੇਈ ਮਾਡਲ ਜੀ। ਉਹ ਇੱਕੀ ਮਾਡਲ ਸੀ, ਇਹ ਤੇਈ ਮਾਡਲ ਹੈ ਜੀ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ। ਤੇਈ ਮਾਡਲ ਹੈ, ਸੱਤ ਲੱਖ ਨੱਬੇ ਹਜ਼ਾਰ ਡਿਮਾਂਡ ਹੈ ਜੀ। ਇੱਕ ਤੁਹਾਨੂੰ ਟਰਾਲੀ ਦਿਖਾਉਣੀ ਜੀ ਨਾਲ। ਇਹ ਹੈ ਜੀ ਚੌਦਾਂ ਸੱਤ ਦੀ ਟਰਾਲੀ ਜੀ। ਟਰਾਲੀ ਦੀ ਕੰਡੀਸ਼ਨ ਚੈੱਕ ਕਰੋ ਜੀ। ਟਾਇਰ ਚਾਰੇ ਨਵੇਂ ਨੇ ਜੀ ਬਿਲਕੁਲ, ਡਬਲ ਟਾਇਰ ਹੈ ਜੀ, ਵਧੀਆ ਬੈੱਡ ਲੱਗਿਆ ਹੋਇਆ ਜੀ।
ਚੌਦਾਂ ਸੱਤ ਇਹਦੀ ਡਿਮਾਂਡ ਹੈ ਜੀ ਤਿੰਨ ਲੱਖ ਨੱਬੇ ਹਜ਼ਾਰ। ਬਾਈਆਂ ਦਾ ਕੰਟੈਕਟ ਨੰਬਰ ਤੁਹਾਨੂੰ ਦੱਸਦੇ ਆ ਜੀ। ਬਾਈ, ਕਿਹੜਾ ਪਿੰਡ ਆ?
ਪਿੰਡ ਕਾਲੇ ਜੀ।
ਪਿੰਡ ਕਾਲੇ ਕੇ?
ਹਾਂਜੀ, ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।
ਹਾਂਜੀ।
ਆਪਣਾ ਮੋਬਾਈਲ ਨੰਬਰ ਕੀ ਹੈ ਜੀ?
ਸਤਾਨਵੇਂ ਡਬਲ ਜ਼ੀਰੋ ਡਬਲ ਜ਼ੀਰੋ ਇਕਿਆਸੀ ਬਵੰਜਾ।
ਹਾਂਜੀ। ਹਾਂਜੀ। ਠੀਕ ਹੈ ਜੀ, ਇੱਕ ਵਾਰੀ ਹੋਰ ਬੋਲ ਦਿਓ ਬਾਈ।
ਸਤਾਨਵੇਂ ਡਬਲ ਜ਼ੀਰੋ ਡਬਲ ਜ਼ੀਰੋ ਇਕਿਆਸੀ ਬਵੰਜਾ ਜੀ।
ਹਾਂਜੀ। ਇਸ ਤੋਂ ਇਲਾਵਾ ਹੋਰ ਵੀ ਕਿਹੜੇ ਸੰਦ ਵਿਕਾਊ ਨੇ ਬਈ ਆਪਣੇ ਘਰੇ?
ਘਰੇ ਹੈਗੇ ਛੇ ਸੱਤ ਸੰਦ ਹੋਰ ਆ ਜੀ।
ਉਹ ਕਿਹੜੇ ਕਿਹੜੇ?
ਫਾਰਮ ਟਰੈਕ ਸੱਠ ਟਰੈਕਟਰ ਆ ਜੀ, ਚਾਰ ਮਾਡਲ।
ਅੱਛਾ ਜੀ।
ਇੱਕ ਸਿੰਪਲ ਟਰਾਲੀ ਹੈ ਜੀ।
ਜਿਹੜਾ ਚਾਰ ਮਾਡਲ ਆ, ਉਹਦੀ ਕੀ ਡਿਮਾਂਡ ਹੈ ਜੀ?
ਉਹਦਾ ਦੋ ਪੰਤਾਲੀ ਜੀ।
ਦੋ ਪੰਤਾਲੀ ਜੀ। ਇਹ ਟਰਾਲੀ ਕਿਹੜੀ ਹੈ ਜੀ?
ਟਰਾਲੀ ਬਗੈਰ ਜ- ਜੈਕ ਤੋਂ ਹੌਲੀ ਟਰਾਲੀ ਹੈ ਜੀ।
ਬਗੈਰ ਜੈਕ ਤੋਂ ਵੀ?
ਹਾਂਜੀ।
ਉਹ ਮੰਨ ਲਓ ਵੀ ਗਿਆਰਾਂ ਛੇ ਹੋਊਗੀ।
ਟਰਾਲੀ ਪੁਰਾਣੀ ਹੈ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਉਹਦੀ ਕੀ ਡਿਮਾਂਡ ਹੈ ਜੀ?
ਉਹਦੀ ਹੈਗੀ ਪੈਂਹਠ ਹਜ਼ਾਰ ਰੁਪਏ।
ਉਹਦਾ ਪੈਂਹਠ ਹਜ਼ਾਰ ਰੁਪਇਆ। ਦਸ ਫੁੱਟੀ ਹੋਊ?
ਗਿਆਰਾਂ ਜੀ।
ਗਿਆਰਾਂ, ਗਿਆਰਾਂ ਛੇ। ਉਸ ਤੋਂ ਇਲਾਵਾ ਸੁਹਾਗਾ ਇੱਕ ਹੈ?
ਹਾਂਜੀ, ਇੱਕ ਸੁਹਾਗਾ ਜੀ, ਗਿਆਨੀਆਂ ਦਾ ਬਣਿਆ।
ਗਿਆਨੀਆਂ ਦਾ, ਬਰਨਾਲੇ ਵਾਲਾ?
ਬਰਨਾਲੇ ਦਾ, ਹਾਂਜੀ।
ਹਾਂਜੀ, ਉਹਦੀ ਡਿਮਾਂਡ ਕੀ ਹੈ ਜੀ?
ਉਹਦਾ ਪੈਂਤੀ ਹਜ਼ਾਰ ਰੁਪਏ।
ਲੋਹੇ ਦਾ ਜੀ?
ਹਾਂਜੀ, ਲੋਹੇ ਦਾ ਬਣਿਆ ਜੀ, ਟਾਇਰਾਂ ਵਾਲਾ।
ਉਸ ਤੋਂ ਇਲਾਵਾ ਹੋਰ ਵੀ ਹੈ ਕੋਈ?
ਹਾਂਜੀ, ਇੱਕ ਜਿੰਦਰਾ ਜੀ।
ਅੱਛਾ ਜੀ, ਕਿਹੜਾ ਜਿੰਦਰਾ ਜੀ?
ਆ ਵੱਟਾ ਪਾਉਣ।
ਵੱਟਾ ਪਾਉਣ ਵਾਲਾ ਜੀ?
ਹਾਂਜੀ ਹਾਂਜੀ।
ਤਵੀ ਵਾਲਾ ਕਿ ਦੂਸਰਾ ਜੀ?
ਨਹੀਂ, ਦੂਸਰਾ ਜੀ।
ਅੱਛਾ ਜੀ, ਉਹਦੀ ਕੀ ਡਿਮਾਂਡ ਹੈ ਜੀ?
ਉਹਦਾ ਅੱਠ ਹਜ਼ਾਰ ਰੁਪਏ।
ਉਹਦਾ ਅੱਠ ਹਜ਼ਾਰ ਰੁਪਏ। ਲੈ ਬਾਈਆਂ ਦਾ ਪਿੰਡ ਹੈ ਜੀ ਕਾਲੇ ਕੇ, ਜ਼ਿਲ੍ਹਾ ਬਾਘਾ ਪੁਰਾਣਾ ਜੀ।
ਹਾਂਜੀ ਹਾਂਜੀ।
ਬਾਈਆਂ ਨਾਲ ਕੰਟੈਕਟ ਕਰਿਓ, ਬਾਈਆਂ ਲਵੇ ਸੰਦ ਵਿਕਾਊ ਨੇ ਜੀ ਸਾਰੇ। ਇਹ ਸੰਦ ਕਿਉਂ ਵੇਚਦੇ ਵੀਰੇ?
ਇਹ ਤਾਂ ਆਪਾਂ ਲਏ ਸੀ ਬਈ ਯਾਰ, ਇਹ ਸੰਦ ਤਾਂ ਸਾਰੇ।
ਅੱਛਾ ਅੱਛਾ।
ਕਿਸੇ ਘਰੋਂ ਬੰਦਾ ਬਾਹਰ ਗਿਆ ਸੀਗਾ।
ਅੱਛਾ।
ਹਾਂ, ਇਹ ਤਾਂ ਆਪਾਂ ਵਪਾਰ ਵਾਸਤੇ ਲਏ ਆ।
ਅੱਛਾ, ਵਪਾਰ ਵਾਸਤੇ ਲਏ ਆ।
ਹਾਂਜੀ।
ਬਾਈ ਨੇ ਕਿਸੇ ਤੋਂ ਲਏ ਸੀ, ਬੰਦਾ ਬਾਹਰ ਗਿਆ ਹੋਇਆ ਜੀ। ਇਹ ਬੇ ਸਾਰੇ ਪਹਿਲੇ ਨਾਲ ਨੇ ਜੀ?
ਨਾ ਹੀ ਹੈ ਜੀ। ਦੋਵੇਂ ਟਰੈਕਟਰ ਪਹਿਲੇ ਨਾਲ।
ਉਹ ਕਿੰਨੇ ਘੰਟੇ ਚੱਲੇ ਜੀ?
ਉਹ ਚਾਰ ਸੌ ਘੰਟਾ ਚੱਲੇ।
ਉਹ ਚਾਰ ਸੌ ਘੰਟਾ ਹੈ ਜੀ।
ਇਹ ਨੌਂ ਸੌ ਘੰਟਾ ਚੱਲੇ।
ਇਹ ਨੌਂ ਸੌ ਘੰਟਾ। ਨੌਂ ਸੌ ਤਰੇਹਠ ਤਾਂ ਨੌਂ ਸੌ ਘੰਟਾ ਚੱਲੇ ਜੀ, ਅੱਠ ਸੌ ਪਚਵੰਜਾ ਜਿਹੜਾ ਉਹ ਚਾਰ ਸੌ ਘੰਟਾ ਚੱਲਿਆ ਜੀ। ਲੈ ਬਾਈਆਂ ਨਾਲ ਕੰਟੈਕਟ ਕਰਿਓ ਜੀ, ਮੋਬਾਈਲ ਨੰਬਰ ਤੁਹਾਨੂੰ ਦੱਸਤਾ ਜੀ। ਭਾਈ ਸੋਨਾਲੀਕਾ ਸੱਤ ਸੌ ਪੰਜਾਹ D I ਸੱਤ ਸੌ ਪੰਜਾਹ ਆਰ ਐਕਸ ਜੀ, ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ ਹੈ ਜੀ, ਵਧੀਆ ਹੈਵੀ ਬੰਪਰ ਲੱਗਿਆ ਹੋਇਆ ਜੀ। ਪਿਛਲੇ ਟਾਇਰ ਜੇ ਚੌਦਾਂ ਦੇ ਨੇ ਜੀ, ਮੂਹਰਲੇ ਸੱਤ ਪੰਜਾਹ ਸੋਲਾਂ ਦੇ ਨੇ ਜੀ। ਕੀ ਨਾਮ ਹੈ ਜੀ ਬੱਬਾ ਜੀ ਆਪਣਾ? ਕੀ ਨਾਮ ਹੈ ਜੀ?
ਕਰਨੈਲ ਸਿੰਘ ਜੀ।
ਆਪਣਾ ਮੋਬਾਈਲ ਨੰਬਰ ਕੀ ਹੈ ਜੀ?
ਚੁਰਾਨਵੇਂ ਛੇ ਛੱਤੀ ਵੀਹ ਸੱਤ ਉਨਤਾਲੀ।
ਚੁਰਾਨਵੇਂ ਛੇ ਛੱਤੀ ਵੀਹ ਸੱਤ ਉਨਤਾਲੀ ਜੀ। ਪਿੰਡ ਕਿਹੜਾ ਜੀ?
ਪੰਜ ਗਰਾਈਂ ਖੁਰਦ।
ਪੰਜ ਗਰਾਈਆਂ ਖੁਰਦ, ਜ਼ਿਲ੍ਹਾ ਜੀ?
ਮੋਗਾ।
ਜ਼ਿਲ੍ਹਾ ਮੋਗਾ ਜੀ। ਇਹ ਤੋਂ ਇਲਾਵਾ ਹੋਰ ਵੀ ਟਰੈਕਟਰ ਵਿਕੇ ਹੋਏ? ਹੋਰ ਵੀ ਟਰੈਕਟਰ ਹੈ ਜੀ ਆਪਣੇ ਲਵੇ? ਆਹੀ ਟਰੈਕਟਰ ਹੈ ਜੀ?
ਉਹ ਖੜਾ ਡੀ
ਦੋ ਸੌ ਪੈਂਹਠ ਜੀ। ਇਹ ਟਰੈਕਟਰ ਹੈ ਜੀ, ਮੰਨ ਲਾ ਤੇਰਾਂ ਮਾਡਲ ਹੈ ਜੀ, ਚਾਰ ਲੱਖ ਡਿਮਾਂਡ ਹੈ ਜੀ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ ਜੀ, ਬਾਬੇ ਨੇ ਮੋਬਾਈਲ ਨੰਬਰ ਵਿੱਚ ਬੋਲਤਾ ਜੀ। ਨਾਲ ਖੜਾ ਜੀ ਸੱਠ ਪਚਵੰਜਾ ਫਾਰਮ ਟਰੈਕ ਸੁਪਰ ਮੈਕਸ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। ਟਾਇਰ ਪਿਛਲੇ ਹੈਗੇ ਨੇ ਪੰਜਾਹ ਪੈਸੇ, ਮੂਹਰਲੇ ਪੰਜਾਹ ਪੈਸੇ, ਪਾਵਰ ਸਟੀਅਰਿੰਗ ਹੈ ਜੀ, ਸੈਂਟਰ ਗੇਅਰ ਹੈ। ਸੱਠ ਪਚਵੰਜਾ ਜੀ, ਪੰਜਾਬ ਪੰਜਾਬ ਨੰਬਰ ਟਰੈਕਟਰ ਹੈ ਜੀ, ਚੌਦਾਂ ਮਾਡਲ ਹੈ ਜੀ। ਮੋਗਾ ਟਰੈਕਟਰ ਮੰਡੀ 'ਚ ਟਰੈਕਟਰ ਹੈ ਜੀ ਇਹ, ਚੌਦਾਂ ਮਾਡਲ, ਚਾਰ ਲੱਖ ਪੰਜਾਹ ਹਜ਼ਾਰ ਰੁਪਏ ਦੀ ਡਿਮਾਂਡ ਹੈ ਜੀ।
ਨਾਲ ਖੜਾ ਜੀ ਸੋਨਾਲੀਕਾ D I ਸੱਠ ਆਰ ਐਕਸ ਜੀ, ਪਾਵਰ ਸਟੀਅਰਿੰਗ ਜੀ, ਸਾਈਡ ਗੇਅਰ, ਵਧੀਆ ਹੈਵੀ ਬੰਪਰ ਲੱਗਿਆ ਹੋਇਆ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। H D M double distributor ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਕਿਹੜਾ ਪਿੰਡ ਬਾਈ ਜੀ? ਦੀਪਗੜ੍ਹ ਜੀ। ਆਪਣਾ ਮੋਬਾਈਲ ਨੰਬਰ ਕੀ ਹੈ ਜੀ? ਮੋਬਾਈਲ ਨੰਬਰ ਕੀ ਹੈ ਵੀਰੇ?
ਅਠਾਨਵੇਂ ਸੱਤ ਸੌ ਛੱਬੀ ਸੱਠ ਅੱਠ ਸੌ।
ਇੱਕ ਵਾਰੀ ਹੋਰ ਬੋਲ ਵੀਰੇ।
ਅਠਾਨਵੇਂ ਸੱਤ ਸੌ ਛੱਬੀ ਸੱਠ ਅੱਠ ਸੌ।
ਹਾਂਜੀ, ਇਹ ਬਾਈਆਂ ਸੋਨਾਲੀਕਾ ਟਰੈਕਟਰ ਜੀ, ਬਾਈਆਂ ਨਾਲ ਕੰਟੈਕਟ ਕਰਿਓ ਜੀ। ਹੁੱਡ ਵਾਲੀ ਛੱਤ ਲੱਗੀ ਹੋਈ ਹੈ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, ਸਤਾਰਾਂ ਮਾਡਲ, ਪੰਜ ਲੱਖ ਪੰਜਾਹ ਹਜ਼ਾਰ ਰੁਪਏ ਦੀ ਡਿਮਾਂਡ ਹੈ ਜੀ। ਨਾਲ ਖੜਾ ਜੀ ਮਹਿੰਦਰਾ ਅਰਜਨ ਅਲਟਰਾ ਵਨ ਛੇ ਸੌ ਪੰਜ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਪਿਛਲੇ ਟਾਇਰ ਬਿਲਕੁਲ ਘਸੇ ਹੋਏ ਨੇ ਜੀ, ਮੂਹਰਲੇ ਵੀ ਘਸੇ ਹੋਏ ਨੇ। ਸੈਂਟਰ ਗੇਅਰ ਹੈ ਜੀ, ਪਾਵਰ ਸਟੀਅਰਿੰਗ ਹੈ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, ਪੀ ਬੀ ਉੱਨੀ, ਦੋ ਹਜ਼ਾਰ ਨੌ ਮਾਡਲ ਹੈ ਜੀ, ਨੌ ਮਾਡਲ ਹੈ ਜੀ, ਦੋ ਲੱਖ ਨੱਬੇ ਹਜ਼ਾਰ ਡਿਮਾਂਡ ਹੈ ਜੀ ਇਹਦੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਨਾਲ ਖੜੇ ਜੀ ਜੌਂਡੀਅਰ ਇਕਵੰਜਾ ਜ਼ੀਰੋ ਤਿੰਨ ਜੀ, ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ। ਟਾਇਰ ਚਾਰੇ ਚੈੱਕ ਕਰ ਲਓ, ਗੁੱਡੀਅਰ ਦੇ ਟਾਇਰ ਨੇ ਜੀ, ਟਾਇਰ ਹੈਗੇ ਅੱਸੀ ਪੈਸੇ। ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ, ਐਂਪ ਲੱਗਿਆ ਹੋਇਆ, ਹੈਵੀ ਬੰਪਰ ਹੈ ਜੀ। ਬਾਈਆਂ ਨੇ ਰੇਟ ਇਹਦੇ ਪਾਇਆ ਨਹੀਂ ਹਜੇ। ਨਾਲ ਖੜਾ ਜੀ ਮਹਿੰਦਰਾ ਚਾਰ ਸੌ ਪਝੱਤਰ ਡੀ ਆਈ, ਟਾਇਰ ਚਾਰੇ ਨਵੇਂ ਨੇ ਬਿਲਕੁਲ, ਸੈਂਟਰ ਗੇਅਰ ਹੈ ਜੀ, ਪਾਵਰ ਸਟੀਅਰਿੰਗ ਕਰਵਾਇਆ ਹੋਇਆ ਜੀ। ਮਹਿੰਦਰਾ ਪੰਜ ਸੌ ਪਝੱਤਰ ਡੀ ਆਈ ਜੀ। ਨਾਲ ਖੜਾ ਜੀ ਸਵਰਾਜ ਸੱਤ ਸੌ ਪੈਂਤੀ ਐਫ ਈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ। ਪਿਛਲੇ ਟਾਇਰ ਬਿਲਕੁਲ ਨਵੇਂ ਨੇ ਜੀ, ਪੋਲੋ ਦੇ ਟਾਇਰ ਨੇ ਜੀ। ਮੂਹਰਲੇ ਟਾਇਰ ਹੈਗੇ ਨੇ ਪੰਜਾਹ ਪੈਸੇ, ਕੱਟਵੇਂ ਹਿੱਸੇ 'ਚ ਹੈ ਜੀ। ਸੈਂਟਰ ਗੇਅਰ, ਸੱਤ ਸੌ ਪੈਂਤੀ ਐਫ ਈ ਜੀ, ਦੋ ਹਜ਼ਾਰ ਮਾਡਲ ਹੈ ਜੀ, ਇੱਕ ਲੱਖ ਅਠਾਨਵੇਂ ਹਜ਼ਾਰ ਇਹਦੀ ਡਿਮਾਂਡ ਹੈ ਜੀ। ਨਾਲ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਜੀ, ਚੌਰਸ ਸੌ ਜੀ। ਪਿਛਲੇ ਟਾਇਰ ਬਿਲਕੁਲ ਨਵੇਂ ਨੇ ਜੀ। ਪਿਛਲੇ ਟਾਇਰ ਨੇ ਗੁੱਡੀਅਰ ਦੇ, ਮੂਹਰਲੇ ਟਾਇਰ ਘਸੇ ਹੋਏ ਨੇ ਥੋੜ੍ਹਾ ਜਿਹਾ। ਹੈਵੀ ਬੰਪਰ ਲੱਗਾ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, ਅਠਾਨਵੇਂ ਮਾਡਲ ਹੈ ਜੀ, ਦੋ ਲੱਖ ਚਾਲੀ ਹਜ਼ਾਰ ਇਹਦੀ ਡਿਮਾਂਡ ਹੈ ਜੀ। ਬਾਈ, ਕਿਹੜਾ ਪਿੰਡ ਹੈ ਜੀ?
ਕਾਲਾ ਜੀ।
ਇਹ ਕਿੱਥੇ ਜੀ?
ਇਹ ਇੱਥੇ ਨਾਲ ਗੁੱਟੂ ਦੇ ਨਾਲ ਹੀ ਹੈ।
ਜ਼ਿਲ੍ਹਾ ਮੋਗਾ ਜੀ।
ਹਾਂ।
ਕੀ ਨਾਮ ਹੈ ਬਾਈ ਜੀ?
ਮਨਜੀਤ ਸਿੰਘ।
ਤੇ ਮੋਬਾਈਲ ਨੰਬਰ ਵੀਰੇ ਆਪਣਾ?
ਛਿਹੱਤਰ ਪੰਜ ਉਨਾਸੀ ਤੇਰਾਂ ਪੰਜ ਤਰਾਨਵੇਂ।
ਇੱਕ ਵਾਰੀ ਹੋਰ ਬੋਲ ਦਿਓ ਬਾਈ।
ਛਿਹੱਤਰ ਪੰਜ ਉਨਾਸੀ ਤੇਰਾਂ ਪੰਜ ਤਰਾਨਵੇਂ।
ਇਕੱਲਾ ਟਰੈਕਟਰ ਵੀ ਵਿਕਾਊਗਾ ਬਾਈ ਆਪਣਾ?
ਆਹ ਵੀ ਵਿਕਾਊ ਹੋ ਗਈ ਹੈ।
ਇਹ ਦੋਨੇ ਟਰੈਕਟਰ ਬਾਈਆਂ ਦੇ ਨੇ ਜੀ, ਸੱਤ ਸੌ ਪੈਂਤੀ ਬਾਈ ਦਾ ਜੀ, ਅੱਠ ਸੌ ਪਚਵੰਜਾ ਵੀ। ਇਹ ਬਾਈ ਨਾਲ ਕੰਟੈਕਟ ਕਰਿਓ ਜੀ। ਨਾਲ ਖੜਾ ਜੀ ਮਹਿੰਦਰਾ ਦੋ ਸੌ ਪੈਂਹਠ ਡੀ ਆਈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ।
ਮੂਹਰਲੇ ਟਾਇਰ ਨੇ ਗੁੱਡੀਅਰ ਦੇ ਜੀ, ਪਿਛਲੇ ਜੇਕੇ ਦੇ ਨੇ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ ਇਹ। ਪੰਜਾਬ ਨੰਬਰ ਹੈ ਜੀ, ਅਠਾਨਵੇਂ ਮਾਡਲ ਹੈ ਜੀ। ਇੱਕ ਲੱਖ ਬਿਆਸੀ ਹਜ਼ਾਰ ਰੁਪਏ ਦੀ ਡਿਮਾਂਡ ਹੈ ਜੀ। ਨਾਲ ਖੜਾ ਸਵਰਾਜ ਅੱਠ ਸੌ ਪਚਵੰਜਾ ਐਫ ਈ ਜੀ, four star, reverse P T O, power steering, centre gear, double distributor, heavy bumper। ਮੂਹਰਲੇ tyre ਹੈਗੇ ਨੇ ਬਾਈ ਦੇ ਪੰਜਾਹ ਪੈਸੇ, ਐਮ ਆਰ ਐਫ ਦੇ ਟਾਇਰ ਨੇ ਜੀ। ਪਿਛਲੇ ਟਾਇਰ ਬਿਲਕੁਲ ਨਵੇਂ ਨੇ ਜੀ। ਬਾਈ ਜੀ, ਕਿਹੜਾ ਪਿੰਡ ਹੈ ਜੀ? ਹੈ ਦੋਧਰੀ। ਕਿਹੜਾ ਜ਼ਿਲ੍ਹਾ ਜੀ? ਜ਼ਿਲ੍ਹਾ ਮੋਗਾ ਜੀ। ਮੋਬਾਈਲ ਨੰਬਰ ਜੀ? ਲਓ ਜੀ, ਅੰਕਲ ਦਾ ਮੋਬਾਈਲ ਨੰਬਰ ਹੈ ਸਤਾਨਵੇਂ ਸੱਤ ਸੌ ਬਾਨਵੇਂ ਜੀ। ਅੱਗੇ ਜੀ? ਅੱਸੀ ਅੱਠ ਸੌ ਤੇਰਾਂ ਜੀ। ਕਿਰਲੋਸਕਰ ਦਾ ਇੰਜਨ ਹੈ ਜੀ ਇਹਦਾ। ਇੱਕ ਨੌ ਆ ਜੀ, ਪੰਦਰਾਂ ਮਾਡਲ, ਪੰਜ ਲੱਖ ਪੰਜਾਹ ਹਜ਼ਾਰ ਡਿਮਾਂਡ ਕਰੀ ਆ ਬਾਈਆਂ ਨੇ। ਪੰਜਾਬ ਨੰਬਰ ਹੈ ਜੀ। ਨਾਲ ਖੜਾ ਸੱਤ ਸੌ ਪੈਂਤੀ ਸਵਰਾਜ ਜੀ ਐਫ ਜੀ। ਟਾਇਰ ਚਾਰੇ ਘਸੇ ਹੋਏ ਨੇ ਜੀ, ਨੌਨ ਪਾਵਰ ਹੈ, ਸੈਂਟਰ ਗੇਅਰ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ। ਇਹ ਹੈ ਜੀ ਪਚਾਨਵੇਂ ਮਾਡਲ, ਇਹਦੀ ਡਿਮਾਂਡ ਹੈ ਜੀ ਇੱਕ ਲੱਖ ਅਠਾਈ ਹਜ਼ਾਰ ਜੀ। ਨਾਲ ਖੜਾ ਜੀ ਸੋਨਾਲੀਕਾ ਡੀ I ਸੱਠ ਆਰ ਐਕਸ ਜੀ, ਪਾਵਰ ਸਟੀਅਰਿੰਗ, ਸਾਈਡ ਗੇਅਰ ਜੀ। ਟਾਇਰ ਹੈਗੇ ਨੇ ਚਾਰੇ ਅੱਸੀ ਪੈਸੇ। ਪੰਜਾਬ ਨੰਬਰ ਟਰੈਕਟਰ ਹੈ ਜੀ, ਪੀ ਬੀ ਉਨੱਤੀ, ਚੌਦਾਂ ਮਾਡਲ ਹੈ ਜੀ ਇਹ। ਚਾਰ ਲੱਖ ਪੈਂਤੀ ਹਜ਼ਾਰ ਦੀ ਡਿਮਾਂਡ ਹੈ ਜੀ। Side gear, power steering, distributor, M R F ਦੇ ਟਾਇਰ ਨੇ ਜੀ। ਕਿਹੜਾ ਪਿੰਡ ਬਾਬਾ ਜੀ?
ਬੁੱਟਰ ਜੀ।
ਪਿੰਡ ਬੁੱਟਰ, ਜ਼ਿਲ੍ਹਾ ਮੋਗਾ ਜੀ। ਆਪਣਾ ਮੋਬਾਈਲ ਨੰਬਰ ਕੀ ਹੈ ਜੀ?
ਮੈਂ ਉਹ ਭਰਾ ਦਾ ਉਹ ਖੜਾ।
ਠੀਕ ਹੈ ਜੀ। ਨਾਲ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਜੀ, ਕੱਟ ਮੇਸੇ ਜੀ, ਪੰਜਾਬ ਨੰਬਰ ਟਰੈਕਟਰ ਹੈ ਜੀ ਇਹ। ਟਾਇਰ ਪਿਸ ਚਾਰੇ ਬਿਲਕੁਲ ਨਵੇਂ ਨੇ ਜੀ, ਗੁੱਡੀਅਰ ਦੇ ਟਾਇਰ ਨੇ ਜੀ। ਚਾਰ ਮਾਡਲ ਟਰੈਕਟਰ ਹੈ ਜੀ ਇਹ। ਦੋ ਲੱਖ ਪਚਾਸੀ ਹਜ਼ਾਰ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਲਓ ਬਾਈ, ਤੁਹਾਨੂੰ ਕਰਨੈਲ ਟਰੈਕਟਰ ਸੇਲਜ਼ ਵਾਲੇ ਦੇ ਟਰੈਕਟਰ ਦਿਖਾਉਣੇ ਆ ਜੀ। ਦੇਖੋ ਜੀ, ਤੁਹਾਨੂੰ ਇਹਨਾਂ ਟਰੈਕਟਰਾਂ ਦੇ ਰੇਟ ਅਤੇ ਮਾਡਲ ਬਾਰੇ ਜਾਣਕਾਰੀ ਤੁਹਾਨੂੰ ਨਾਲ ਸਾਂਝੀ ਕਰਾਂਗੇ। ਟਰੈਕਟਰ ਸਾਰੇ ਉੱਚੇ ਮਾਡਲ ਟਰੈਕਟਰ ਨੇ ਜੀ। ਲਓ ਜੀ, ਆਪਾਂ ਸਟਾਰਟ ਕਰਦੇ ਹਾਂ ਜੀ ਮਹਿੰਦਰਾ ਤੋਂ ਜੀ। ਅਰਜਨ ਨੋਵੋ ਮਹਿੰਦਰਾ ਛੇ ਸੌ ਪੰਜ ਡੀ I ਜੀ, ਪੰਜਾਬ ਨੰਬਰ ਟਰੈਕਟਰ ਹੈ ਜੀ। ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ ਹੈ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ, ਐਮ ਆਰ ਐਫ ਦੇ ਟਾਇਰ ਨੇ ਜੀ।
ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਛੇ ਸੌ ਪੰਜ D I ਜੀ, ਅਰਜਨ ਨੋਵੋ। ਇਹ ਟਰੈਕਟਰ ਹੈ ਜੀ ਪੰਦਰਾਂ ਮਾਡਲ, ਪੰਜ ਲੱਖ ਨੱਬੇ ਹਜ਼ਾਰ ਰੁਪਏ ਦੀ ਡਿਮਾਂਡ ਆ ਜੀ। ਨਾਲ ਖੜਾ ਜੀ ਉਨਾਹਠ ਗਿਆਰਾਂ, ਉਨਾਹਠ ਗਿਆਰਾਂ ਵਿਕਾਊ ਨਹੀਂ ਹੈਗਾ ਜੀ। ਨਾਲ ਖੜਾ ਸੋਨਾਲੀਕਾ, ਪੰਜਾਬ ਨੰਬਰ ਹੈ ਜੀ, power steering, side gear, Sonalika Wildtrak ਸੱਠ ਆਰ ਐਕਸ ਜੀ। ਮੂਹਰਲੇ ਟਾਇਰ ਹੈਗੇ ਨੇ ਜੀ ਚਾਲੀ ਪੈਸੇ, ਪਿਛਲੇ ਹੈਗੇ ਨੇ ਜੀ ਸੱਤਰ ਪੈਸੇ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। ਸੋਲਾਂ ਮਾਡਲ ਟਰੈਕਟਰ ਹੈ ਜੀ, ਚਾਰ ਲੱਖ ਪੱਚੀ ਹਜ਼ਾਰ ਰੁਪਏ ਦੀ ਡਿਮਾਂਡ ਹੈ ਜੀ। ਨਾਲ ਖੜਾ ਜੀ ਜੌਂਡੀਅਰ ਪੰਜਾਹ ਉਨਤਾਲੀ ਡੀ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ, ਹੈਵੀ ਬੰਪਰ ਹੈ, ਹੈਵੀ ਬੰਪਰ, ਸਾਈਡ ਗੇਅਰ ਜੀ। ਟਾਇਰ ਗੁੱਡਈਅਰ ਦੇ ਟਾਇਰ ਨੇ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ, ਪੰਜਾਬ ਨੰਬਰ ਹੈ ਜੀ ਇਹ। ਜੌਂਡੀਅਰ ਪੰਜਾਹ ਉਨਤਾਲੀ, ਉੱਨੀ ਮਾਡਲ ਟਰੈਕਟਰ ਹੈ ਜੀ ਇਹ, ਚਾਰ ਲੱਖ ਪੈਂਹਠ ਹਜ਼ਾਰ ਰੁਪਏ ਦੀ ਡਿਮਾਂਡ ਆ ਜੀ। ਨਾਲ ਖੜਾ ਜੀ ਮੈਸੀ ਪਚਾਨਵੇਂ ਸੌ ਪਲਾਂਟਰੀ ਪਲੱਸ, ਪੰਜਾਬ ਨੰਬਰ ਹੈ ਜੀ, ਹੈਵੀ ਬੰਪਰ ਲੱਗਿਆ ਹੋਇਆ ਜੀ। ਟਾਇਰ ਹੈਗੇ ਨੇ ਜੀ ਅੱਸੀ ਪੈਸੇ, ਸਾਈਡ ਗੇਅਰ ਜੀ, double distributor, power steering, Punjab number tractor ਹੈ ਜੀ। ਸਤਾਰਾਂ ਮਾਡਲ ਟਰੈਕਟਰ ਹੈ ਜੀ, ਚਾਰ ਲੱਖ ਪਚਾਨਵੇਂ ਹਜ਼ਾਰ ਦੀ ਡਿਮਾਂਡ ਹੈ ਜੀ। ਲਓ ਬਾਈ, ਤੁਹਾਨੂੰ ਤੂੜੀ ਵਾਲਾ ਰੀਪਰ ਦਿਖਾਉਣੇ ਆ ਜੀ, ਕੇ ਐਸ ਗਰੁੱਪ ਵਾਲਿਆਂ ਦਾ ਜੀ, ਕੇ ਐਸ ਸੱਤ ਸੌ ਛਪੰਜਾ ਡੀ ਬੀ ਜੀ। ਛਪੰਜਾ ਇੰਚੀ ਹੈ ਬਾਈ ਇਹ, ਛਪੰਜਾ ਇੰਚੀ ਹੈ ਜੀ। ਮਸ਼ੀਨ ਦੀ ਕੰਡੀਸ਼ਨ ਚੈੱਕ ਕਰੋ ਜੀ। ਮਲੇਰਕੋਟਲੇ ਵਾਲਿਆਂ ਦੀ ਬਣੀ ਹੋਈ ਹੈ ਜੀ। ਕੰਮ ਕੁਮ ਹੋਇਆ ਹੋਇਆ ਵੀਰੇ ਦਾ ਹੈ ਜੀ? ਕੰਮ ਬਾਈ ਕਹਿੰਦਾ ਸਾਰਾ ਹੋਇਆ ਹੋਇਆ ਜੀ। ਅਠਾਰਾਂ ਮਾਡਲ ਮਸ਼ੀਨ ਹੈ ਜੀ ਇਹ। ਇਹਦੀ ਡਿਮਾਂਡ ਕਰੀ ਹੈ ਜੀ ਦੋ ਲੱਖ ਪੰਦਰਾਂ ਹਜ਼ਾਰ। ਪਿੰਡ ਕਿਹੜਾ ਬਾਈ? ਹੈ ਜੀ ਬੁੱਗੀਪੁਰਾ ਜੀ, ਜ਼ਿਲ੍ਹਾ ਮੋਗਾ ਜੀ। ਆਪਣਾ ਮੋਬਾਈਲ ਨੰਬਰ ਕੀ ਹੈ ਬਾਈ? ਅਠਾਨਵੇਂ ਪੰਜ ਸੌ ਬਵੰਜਾ ਇਕਵੰਜਾ ਪੰਦਰਾਂ ਦੋ ਪੰਦਰਾਂ ਦੋ ਸਤਾਸੀ। ਇੱਕ ਵਾਰੀ ਹੋਰ ਬੋਲ ਦਿਓ ਬਾਈ।
ਅਠਾਨਵੇਂ ਪੰਜ ਇਕਵੰਜਾ ਪੰਦਰਾਂ
ਅਠਾਨਵੇਂ ਪੰਜ ਇਕਵੰਜਾ ਪੰਦਰਾਂ ਦੋ ਸਤਾਸੀ। ਬਾਈਆਂ ਨਾਲ ਕੰਟੈਕਟ ਕਰਿਓ ਬਾਈ। ਮਸ਼ੀਨ ਰੀਪਰ ਬਹੁਤ ਵਧੀਆ, ਅਠਾਰਾਂ ਮਾਡਲ ਹੈ ਜੀ ਇਹ, ਦੋ ਲੱਖ ਪੰਦਰਾਂ ਹਜ਼ਾਰ ਰੁਪਏ ਬਾਈ ਨੇ ਡਿਮਾਂਡ ਕਰੀ ਹੈ ਜੀ। ਲਓ ਬਾਈ, ਉਹ ਬਾਈ ਤੁਹਾਨੂੰ ਸੋਨਾਲੀਕਾ ਟਰੈਕਟਰ ਦਿਖਾਉਣੇ ਆ ਜੀ, ਡੀ I ਸੱਤ ਸੌ ਪੰਜਾਹ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ, ਟਾਇਰ ਘਸੇ ਹੋਏ ਨੇ ਜੀ, ਸਾਈਡ ਗੇਅਰ ਆ ਜੀ।
ਐਮ ਆਰ ਐਫ ਦੇ ਟਾਇਰ ਦੀ, ਸਾਈਡ ਗੇਅਰ, ਸੋਨਾਲੀਕਾ ਸੱਤ ਸੌ ਪੰਜਾਹ, ਨੌਨ ਪਾਵਰ ਹੈ ਜੀ। ਸੱਤ ਮਾਡਲ ਟਰੈਕਟਰ ਹੈ ਜੀ ਇਹ। ਇੱਕ ਲੱਖ ਪਚਾਨਵੇਂ ਹਜ਼ਾਰ ਬਾਈ ਨੇ ਡਿਮਾਂਡ ਕਰੀ ਹੈ ਜੀ ਇਹਦੀ। ਦੋ ਹਜ਼ਾਰ ਸੱਤ ਮਾਡਲ, ਇੱਕ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਹੈ ਜੀ ਇਹਦੀ। ਨਾਲ ਆ ਇੱਕ ਟਰੈਲੀ ਵਿਕਾਊ ਹੈ ਜੀ ਚੌਦਾਂ ਸੱਤ ਦੀ। ਟਾਇਰ ਚਾਰੇ ਨਵੇਂ ਨੇ ਜੀ, ਵਧੀਆ ਜੈਕ ਲੱਗਿਆ ਹੋਇਆ ਜੀ। ਹੈਵੀ ਟਰੈਲੀ ਹੈ ਜੀ, ਬੈੱਡ ਲੱਗਿਆ ਹੋਇਆ ਜੀ ਵਧੀਆ। ਚੌਦਾਂ ਸੱਤ, ਦੋ ਲੱਖ ਪਚਾਨਵੇਂ ਹਜ਼ਾਰ ਇਹਦੀ ਡਿਮਾਂਡ ਕਰੀ ਹੈ ਜੀ। ਬਾਕੀ ਬਾਈਆਂ ਤੋਂ ਮੋਬਾਈਲ ਨੰਬਰ ਪੁੱਛਦੇ ਹਾਂ ਜੀ। ਬਾਈ, ਪਿੰਡ ਕਿਹੜਾ?
ਜਨੇਰ।
ਪਿੰਡ ਜਨੇਰ, ਜ਼ਿਲ੍ਹਾ ਮੋਗਾ ਜੀ।
ਹਾਂ, ਮੋਗਾ ਜੀ।
ਜ਼ਿਲ੍ਹਾ ਮੋਗਾ ਜੀ, ਪਿੰਡ ਜਨੇਰ ਜੀ।
ਉਨਾਸੀ ਸੱਤ ਸੌ ਉਨਤਾਲੀ।
ਉਨਾਸੀ ਸੱਤ ਸੌ ਉਨਤਾਲੀ ਜੀ।
ਬੱਤੀ ਪੰਜ ਚੁਰਾਸੀ।
ਬੱਤੀ ਪੰਜ ਚੁਰਾਸੀ। ਇੱਕ ਵਾਰੀ ਹੋਰ ਬੋਲ ਜੀ।
ਉਨਾਸੀ ਸੱਤ ਉਨਤਾਲੀ।
ਉਨਾਸੀ ਸੱਤ ਉਨਤਾਲੀ ਜੀ।
ਬੱਤੀ ਪੰਜ ਸੌ ਚੁਰਾਸੀ।
ਬੱਤੀ ਪੰਜ ਸੌ ਚੁਰਾਸੀ। ਬਾਈਆਂ ਨਾਲ ਬਾਈ ਕੰਟੈਕਟ ਕਰਿਓ। ਸੋਨਾਲੀਕਾ ਸੱਤ ਸੌ ਪੰਜਾਹ ਤੇ ਇੱਕ ਟਰੈਲੀ ਹੈ ਚੌਦਾਂ ਸੱਤ ਦੀ। ਲਓ ਬਾਈ, ਤੁਹਾਨੂੰ ਮੈਸੀ ਟਰੈਕਟਰ ਦਿਖਾਉਣੇ ਆ ਜੀ, ਮਹਾ ਮਹਾਨ ਬਵੰਜਾ ਪੰਤਾਲੀ ਸੀ ਐਮ ਜੀ। ਟਾਇਰ ਘਸੇ ਹੋਏ ਨੇ, ਸੈਂਟਰ ਗੇਅਰ ਹੈ ਜੀ, ਨੌਨ ਪਾਵਰ ਹੈ ਜੀ, ਪੰਜਾਬ ਨੰਬਰ ਟਰੈਕਟਰ ਹੈ ਜੀ। ਦੋ ਹਜ਼ਾਰ ਦਸ ਮਾਡਲ ਟਰੈਕਟਰ ਹੈ ਜੀ। ਡਿਮਾਂਡ ਕਰੀ ਹੈ ਦੋ ਲੱਖ ਪੈਂਤੀ ਹਜ਼ਾਰ। ਪਿੰਡ ਕਿਹੜਾ?
ਬੁੱਗੀਪੁਰਾ।
ਬੁੱਗੀਪੁਰਾ, ਜ਼ਿਲ੍ਹਾ ਮੋਗਾ। ਤੇ ਮੋਬਾਈਲ ਨੰਬਰ?
ਬਿਰਾਨਵੇਂ ਛੇ ਚਾਲੀ ਅਠਾਈ ਜ਼ੀਰੋ ਬਹੱਤਰ।
ਚੁਰਾਨਵੇਂ ਛੇ ਚਾਲੀ
ਚਾਲੀ।
ਅਠਾਈ ਜ਼ੀਰੋ ਬਹੱਤਰ।
ਅਠਾਈ ਜ਼ੀਰੋ ਬਹੱਤਰ। ਤਾਂ ਬਾਈਆਂ ਨਾਲ ਜੀ ਕੰਟੈਕਟ ਕਰਿਓ। ਮੈਸੀ ਮਹਾਨ ਜੀ ਬਵੰਜਾ ਪੰਤਾਲੀ ਜੀ। ਲਓ ਜੀ, ਇੱਕ ਬਾਈਆਂ ਲਵੇ ਟਰੈਕਟਰ ਜੀ ਮਹਿੰਦਰਾ ਦੋ ਸੌ ਪੈਂਹਠ ਡੀ I ਜੀ। ਇਹ ਵੀ ਪੰਜਾਬ ਨੰਬਰ ਟਰੈਕਟਰ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਸੀਏਟ ਦੇ ਟਾਇਰ ਨੇ ਜੀ, ਮੂਹਰਲੇ ਜੇ ਕੇ ਦੇ ਨੇ, ਸੈਂਟਰ ਗੇਅਰ, ਤਰਾਨਵੇਂ ਮਾਡਲ ਟਰੈਕਟਰ ਹੈ ਜੀ। ਇੱਕ ਲੱਖ ਪੰਤਾਲੀ ਹਜ਼ਾਰ ਬਾਈ ਇਹਦੀ ਡਿਮਾਂਡ ਹੈ ਜੀ। ਬਾਈਆਂ ਨੇ ਮੋਬਾਈਲ ਨੰਬਰ ਤੁਹਾਨੂੰ ਦੱਸਤਾ ਜੀ। ਇੱਕ ਟਰੈਕਟਰ ਆ ਬਾਈਆਂ ਲਵੇ ਪੱਚੀ ਗਿਆਰਾਂ ਜੀ। ਇਹਦੇ ਪਿਛਲੇ ਟਾਇਰ ਵੀ ਘਸੇ ਹੋਏ ਨੇ ਲਗਭਗ, ਮੂਹਰਲੇ ਵੀ। ਐਚ ਐਮ ਟੀ ਪੱਚੀ ਗਿਆਰਾਂ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਸਤਾਸੀ ਮਾਡਲ ਟਰੈਕਟਰ ਹੈ ਜੀ ਇਹ, ਸਤਾਸੀ ਮਾਡਲ ਆ। ਇੱਕ ਲੱਖ ਪੰਜ ਹਜ਼ਾਰ ਦੀ ਡਿਮਾਂਡ ਕਰੀ ਹੈ ਜੀ। ਦੇਖੋ ਇਹ ਟਰੈ- ਇਹ ਤਿੰਨੇ ਟਰੈਕਟਰ ਨੇ ਬਾਈਆਂ ਦੇ ਨੇ, ਇਹਨਾਂ ਨੇ ਮੋਬਾਈਲ ਨੰਬਰ ਤੁਹਾਨੂੰ ਵੀਡੀਓ 'ਚ ਬੋਲਤਾ ਜੀ। ਲਓ ਬਾਈ, ਤੁਹਾਨੂੰ ਇੱਕ ਸਵਰਾਜ ਦਿਖਾਉਣਾ ਜੀ, ਸੱਤ ਸੌ ਪੈਂਤੀ ਐਫ ਜੀ। ਪਿਛਲੇ ਟਾਇਰ ਹੈਗੇ ਨੇ ਪੰਜਾਹ ਪੈਸੇ, ਮੂਹਰਲੇ ਟਾਇਰ ਨਵੇਂ ਨੇ ਜੀ। ਕੱਟਵੇਂ ਹਿੱਸੇ 'ਚ ਆ ਜੀ, ਸੈਂਟਰ ਗੇਅਰ ਆ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, ਪੀ ਬੀ ਉਨੱਤੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਕੰਡੀਸ਼ਨ ਪੱਖੋਂ ਟਰੈਕਟਰ ਬਹੁਤ ਸਾਫ਼ ਆ ਜੀ। ਪੰਜਾਬ ਨੰਬਰ ਹੀ ਆ ਬਾਈ ਤੇ ਦੋ ਹਜ਼ਾਰ ਦੋ ਮਾਡਲ ਆ ਜੀ। ਦੋ ਲੱਖ ਪੱਚੀ ਹਜ਼ਾਰ ਬਾਈਆਂ ਨੇ ਡਿਮਾਂਡ ਕਰੀ ਹੈ ਜੀ। ਪਿੰਡ ਕਿਹੜਾ ਬਾਈ ਆਪਣਾ?
ਡਾਲਾ।
ਡਾਲਾ। ਕਿਹੜਾ ਜ਼ਿਲ੍ਹਾ ਜੀ?
ਮੋਗਾ ਹੀ ਆ।
ਜ਼ਿਲ੍ਹਾ ਮੋਗਾ, ਪਿੰਡ ਡਾਲਾ ਜੀ। ਨਾਮ ਕੀ ਹੈ ਬਾਈ ਦਾ?
ਬਲਜੀਤ ਸਿੰਘ।
ਨਾਮ ਬਲਜੀਤ ਸਿੰਘ ਜੀ, ਪਿੰਡ ਡਾਲਾ ਤੇ ਮੋਬਾਈਲ ਨੰਬਰ?
ਨੜਿਨਵੇਂ ਇੱਕ ਪੰਜਾਹ ਉਨਾਨਵੇਂ ਪੰਜ ਅਠੱਤਰ।
ਨੜਿਨਵੇਂ ਇੱਕ ਪੰਜਾਹ।
ਉਨਾਨਵੇਂ ਪੰਜ ਅਠੱਤਰ।
ਉਨਾਨਵੇਂ ਪੰਜ ਅਠੱਤਰ ਜੀ। ਬਾਈਆਂ ਨਾਲ ਕੰਟੈਕਟ ਕਰਿਓ ਜੀ। ਹੋਰ ਵੀ।
ਨਾਲ ਤੁਹਾਨੂੰ ਦਿਖਾਉਣਾ ਜੀ ਸਵਰਾਜ ਅੱਠ ਸੌ ਪਚਵੰਜਾ ਜੀ, ਐਫ ਈ ਫੋਰ ਸਟਾਰ ਜੀ, ਰਿਵਰਸ ਪੀਟੀਓ, ਪਾਵਰ ਸਟੀਅਰਿੰਗ ਜੀ, ਸੈਂਟਰ ਗੇਅਰ, ਡਬਲ ਡਿਸਟ੍ਰੀਬਿਊਟਰ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਪਿਛਲੇ ਟਾਇਰ ਹੈਗੇ ਨੇ ਅੱਸੀ ਪੈਸੇ, ਮੂਹਰਲੇ ਹੈਗੇ ਨੇ ਪੰਜਾਹ ਪੈਸੇ। ਪਿਛਲੇ ਚੌਦਾਂ ਨੌ ਅਠਾਈ ਦੇ ਨੇ, ਮੂਹਰਲੇ ਸੱਤ ਪੰਜਾਹ ਸੋਲਾਂ ਦੇ ਨੇ। ਪੰਜਾਬ ਨੰਬਰ ਟਰੈਕਟਰ ਹੈ ਜੀ। ਤੇਰਾਂ ਮਾਡਲ ਟਰੈਕਟਰ ਹੈ ਜੀ। ਚਾਰ ਲੱਖ ਪੰਤਾਲੀ ਹਜ਼ਾਰ ਬਾਈਆਂ ਦੀ ਡਿਮਾਂਡ ਕਰੀ ਹੈ ਜੀ। ਇਹ ਮੋਗਾ ਟਰੈਕਟਰ ਮੰਡੀ ਦੇ ਟਰੈਕਟਰ ਹੈ ਜੀ। ਨਾਲ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਜੀ, ਘੱਟ ਮੇ ਸੀ ਚਾਰ ਸੌ ਜੀ। ਟਾਇਰ ਲਗਭਗ ਤੀਹ ਪੈਸੇ ਨੇ ਚਾਰੇ, ਸੈਂਟਰ ਗੇਅਰ, ਪੰਜਾਬ ਨੰਬਰ ਟਰੈਕਟਰ ਹੈ ਜੀ, ਪੀ ਬੀ ਤੇਰਾਂ। ਟਰੈਕਟਰ ਕੰਡੀਸ਼ਨ ਚੈੱਕ ਕਰ ਲਓ ਜੀ। ਛੇ ਚਰੀ ਵਾਲਾ ਕਰਵਾਇਆ ਹੋਇਆ ਜੀ। ਅਠਾਨਵੇਂ ਮਾਡਲ ਹੈ, ਇੱਕ ਲੱਖ ਬਿਆਸੀ ਹਜ਼ਾਰ ਇਹਦੀ ਡਿਮਾਂਡ ਹੈ ਜੀ। ਨਾਲ ਖੜਾ ਜੀ ਛੱਤੀ ਸੌ ਫੋਰਡ, ਪੰਜਾਬ ਨੰਬਰ ਹੈ ਜੀ। ਟਾਇਰ ਘਸੇ ਹੋਏ ਨੇ ਜੀ। ਫੋਰਡ ਛੱਤੀ ਸੌ ਜੀ। ਇਹ ਹੈ ਜੀ ਇਕਾਨਵੇਂ ਮਾਡਲ, ਇਹਦੀ ਡਿਮਾਂਡ ਹੈ ਜੀ ਇੱਕ ਲੱਖ ਪੰਦਰਾਂ ਹਜ਼ਾਰ ਜੀ। ਕਾਪੀ ਚਿੱਪ ਵਾਲੀ ਹੈ ਜੀ। ਮੋਬਾਈਲ ਨੰਬਰ ਬੋਲ ਦਿਓ ਮਾੜਾ ਇੱਕ ਵਾਰ।
ਇਕਿਆਸੀ ਚਾਰ ਸੌ ਸੱਠ ਜੀ।
ਇਕਿਆਸੀ ਚਾਰ ਸੌ ਸੱਠ ਜੀ।
ਸਤਾਰਾਂ ਸੱਤ ਸੌ ਨੌ।
ਸਤਾਰਾਂ ਸੱਤ ਸੌ ਨੌ ਜੀ। ਪਿੰਡ ਕਿਹੜਾ ਬਾਈ?
ਡਾਲਾ ਪਿੰਡ ਹੈ ਜੀ।
ਡਾਲਾ ਜੀ, ਜ਼ਿਲ੍ਹਾ ਮੋਗਾ ਜੀ, ਪਿੰਡ ਡਾਲਾ ਜੀ। ਬਾਈਆਂ ਨਾਲ ਕੰਟੈਕਟ ਕਰਿਓ ਜੀ। ਇੱਕ ਖੜਾ ਜੀ ਮਹਿੰਦਰਾ ਦੋ ਸੌ ਪਝੱਤਰ ਜੀ ਡੀ ਆਈ। ਟਾਇਰ ਇਹਦੇ ਵੀ ਪੰਜਾਹ ਪੈਸੇ ਨੇ ਜੀ, ਐਮ ਆਰ ਐਫ ਦੇ ਟਾਇਰ ਨੇ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਪੰਜਾਬ ਨੰਬਰ ਹੈ ਜੀ। ਇਹ ਆ ਤਰਾਨਵੇਂ ਮਾਡਲ, ਇਹਦੀ ਡਿਮਾਂਡ ਹੈ ਜੀ ਇੱਕ ਲੱਖ ਪੱਚੀ ਹਜ਼ਾਰ ਜੀ। ਨਾਲ ਖੜਾ ਜੀ ਨਿਊ ਹਾਲੈਂਡ ਜੀ ਤੀਹ ਤੀਹ ਜੀ। ਟਾਇਰ ਇਹਦੇ ਪਿਛਲੇ ਹੈਗੇ ਨੇ ਅੱਸੀ ਪੈਸੇ ਜੀ, ਗੁੱਡੀਅਰ ਦੇ ਟਾਇਰ ਨੇ ਜੀ, ਮੂਹਰਲੇ ਪੰਜਾਹ ਪੈਸੇ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਈ, ਨਾਨ ਪਾਵਰ, ਸਾਈਡ ਗੇਅਰ, ਦੋ ਹਜ਼ਾਰ ਤਿੰਨ ਮਾਡਲ ਹੈ ਜੀ ਇਹ। ਦੋ ਲੱਖ ਦਸ ਹਜ਼ਾਰ ਰੁਪਏ ਬਾਈਆਂ ਨੇ ਡਿਮਾਂਡ ਕਰੀ ਹੈ ਜੀ। ਪਿੰਡ ਡਾਲਾ, ਜ਼ਿਲ੍ਹਾ ਮੋਗਾ ਜੀ। ਮੋਬਾਈਲ ਨੰਬਰ ਤੁਹਾਨੂੰ ਵੀਡੀਓ 'ਚ ਬੋਲਤਾ ਜੀ। ਲੋ ਜੀ, ਮੋਗਾ ਟਰੈਕਟਰ ਮੰਡੀ ਦੇ ਤੁਹਾਨੂੰ ਟਰਾਲੀਆਂ ਦਿਖਾਉਣੇ ਜੀ ਦੋ ਸਿੰਗਲ ਟਾਇਰੀਆਂ ਨੇ ਜੀ, ਜਾਲ ਲੱਗੇ ਹੋਏ ਨੇ ਜੀ। ਇਹਨੇ ਗਿਆਰਾਂ ਛੇ ਜੀ, ਬਿਨਾਂ ਮੰਨ ਲਾ ਵੀ ਜਿੱਕ ਤੋਂ ਨਹੀਂ ਜੀ। ਇਹਦਾ ਮੁੱਲ ਹੈ ਜੀ ਪਚਾਨਵੇਂ ਹਜ਼ਾਰ। ਟਾਇਰ ਇਹਦੇ ਘਸੇ ਹੋਏ ਨੇ ਜੀ ਤੇ ਇਹਦੀ ਡਿਮਾਂਡ ਵੀ ਪਚਾਨਵੇਂ ਹਜ਼ਾਰ ਹੈ ਜੀ। ਟਾਇਰ ਇਹਦੇ ਵੀ ਘਸੇ ਹੋਏ ਨੇ ਜੀ। ਜਾਲ ਚੈੱਕ ਕਰ ਲਓ ਜੀ, ਬਿਨਾਂ ਜਿੱਕ ਤੋਂ ਨੇ ਜੀ। ਮੋਗਾ ਟਰੈਕਟਰ ਮੰਡੀ 'ਚ ਨੇ ਜੀ ਇਹ। ਨਾਲ ਖੜੇ ਸ਼ਕਤੀਮਾਨ ਮਾਡਲ ਵਿਸ਼ਵਕਰਮਾ ਸਟਾਰ ਰੀਪਰ ਜੀ। ਮਸ਼ੀਨ ਦੀ ਕੰਡੀਸ਼ਨ ਚੈੱਕ ਕਰੋ ਜੀ, ਛਪੰਜਾ ਇੰਚ ਮਸ਼ੀਨ ਹੈ ਜੀ।
ਇਹ ਹੈ ਜੀ ਇੱਕੀ ਮਾਡਲ ਮਸ਼ੀਨ ਹੈ ਜੀ, ਇੱਕੀ ਮਾਡਲ ਹੈ ਜੀ, ਸ਼ਕਤੀਮਾਨ ਮਾਡਲ ਜੀ, ਵਿਸ਼ਵਕਰਮਾ ਇੱਕੀ ਮਾਡਲ। ਟਾਇਰ ਚੈੱਕ ਕਰੋ ਜੀ, ਇੱਕੀ ਮਾਡਲ, ਦੋ ਲੱਖ ਪੈਂਹਠ ਹਜ਼ਾਰ ਬਾਈਆਂ ਨੇ ਡਿਮਾਂਡ ਕਰੀ ਹੈ ਜੀ। ਆਹ ਖੜਾ ਜੀ ਜੌਂਡੀਅਰ ਤਰਵੰਜਾ ਦਸ ਜੀ, ਪਿਛਲੇ ਟਾਇਰ ਨਵੇਂ ਨੇ ਜੀ, ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ, ਹੈਵੀ ਬੰਪਰ ਲੱਗਿਆ ਜੀ, ਐਮ ਆਰ ਐਫ ਦੇ ਟਾਇਰ ਨੇ ਜੀ, ਮੂਹਰਲੇ ਟਾਇਰ ਹੈਗੇ ਨੇ ਪੰਜਾਹ ਪੈਸੇ। ਸੋਲਾਂ ਮਾਡਲ ਮਸ਼ੀਨ ਹੈ ਜੀ, ਨਹੀਂ ਸੋਲਾਂ ਮਾਡਲ ਹੈ ਜੀ, ਪੰਜ ਲੱਖ ਨੱਬੇ ਹਜ਼ਾਰ ਦੀ ਡਿਮਾਂਡ ਹੈ ਜੀ। ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ। ਮੋਗਾ ਟਰੈਕਟਰ ਮੰਡੀ ਦੀ ਟਰੈਕਟਰ ਹੈ ਜੀ, ਪੰਜਾਬ ਨੰਬਰ ਹੈ ਜੀ। ਲਓ ਬਾਈ, ਤੁਹਾਨੂੰ ਇੱਕ ਮਸ਼ੀਨ ਦਿਖਾਉਣਾ ਹੈ, ਸ਼ਕਤੀਮਾਨ ਮਾਡਲ ਜੀ, ਵਿਸ਼ਵਕਰਮਾ। ਮਸ਼ੀਨ ਦੀ ਕੰਡੀਸ਼ਨ ਚੈੱਕ ਕਰੋ ਜੀ। ਕੈ ਇੰਚੀ ਹੈ ਬਾਈ ਇਹ? ਛਪੰਜਾ ਇੰਚੀ ਹੈ। ਮੋਗਾ ਟਰੈਕਟਰ ਮੰਡੀ 'ਚ ਆਈ ਹੈ ਮਸ਼ੀਨ ਇਹ। ਛਪੰਜਾ ਇੰਚੀ ਹੈ, ਇਕਾਹਠ ਇੰਚੀ ਹੈ ਬਈ ਇਹ? ਛਪੰਜਾ ਇੰਚੀ ਇਕਾਹਠ ਮਖੇ?
ਇਹ ਛਪੰਜਾ।
ਛਪੰਜਾ ਜੀ। ਕਿੰਨੇ ਮਾਡਲ ਆ ਬਾਈ ਇਹ?
ਇੱਕੀ ਮਾਡਲ।
ਇੱਕੀ ਮਾਡਲ ਹੈ। ਕਿਹੜੇ ਟਰੈਕਟਰ ਮਗਰ ਚੱਲੀ ਹੋਈ ਹੈ?
ਇਹ ਸੋਨਾਲੀਕਾ।
ਸੋਨਾਲੀਕਾ ਮਗਰ। ਕੀ ਡਿਮਾਂਡ ਕਰੀ ਹੈ ਬਾਈ ਇਹਦੀ?
ਦੋ ਲੱਖ ਪੈਂਹਠ ਹਜ਼ਾਰ।
ਦੋ ਲੱਖ ਪੈਂਹਠ ਹਜ਼ਾਰ ਜੀ, ਇੱਕੀ ਮਾਡਲ ਹੈ, ਦੋ ਲੱਖ ਪੈਂਹਠ ਹਜ਼ਾਰ ਬਾਈਆਂ ਡਿਮਾਂਡ ਕਰੀ ਜੀ। ਪਿੰਡ ਕਿਹੜਾ ਬਾਈ?
ਪਿੰਡ ਕੋਠੇ ਅੱਠ ਚੱਕ, ਸ਼ਹਿਰ ਜਗਰਾਉਂ।
ਪਿੰਡ ਕਿਹੜਾ ਜੀ?
ਕੋਠੇ ਅੱਠ ਚੱਕ।
ਕੋਠੇ ਅੱਠ ਚੱਕ ਜੀ, ਤੇ ਜ਼ਿਲ੍ਹਾ?
ਜ਼ਿਲ੍ਹਾ ਲੁਧਿਆਣਾ।
ਜ਼ਿਲ੍ਹਾ ਲੁਧਿਆਣਾ ਜੀ। ਆਪਣਾ ਬਾਈ ਮੋਬਾਈਲ ਨੰਬਰ ਬੋਲ ਦਿਓ ਇੱਕ ਵਾਰੀ।
ਚੁਰਾਨਵੇਂ ਇੱਕ ਸਤੱਤਰ ਜੀ।
ਹਾਂਜੀ।
ਅਠੱਤਰ ਦੋ ਸੌ ਛਿਆਸੀ।
ਇੱਕ ਵਾਰੀ ਹੋਰ ਬੋਲ ਦਿਓ ਬਾਈ।
ਚੁਰਾਨਵੇਂ ਇੱਕ ਸਤੱਤਰ।
ਹਾਂਜੀ।
ਅਠੱਤਰ ਦੋ ਛਿਆਸੀ।
ਨਾਮ ਕੀ ਹੈ ਬਾਈ ਆਪਣਾ?
ਹਰਵਿੰਦਰ ਜੀ।
ਲਓ ਬਾਈਆਂ ਨਾਲ ਕੰਟੈਕਟ ਕਰਿਓ ਜੀ। ਛਪੰਜਾ ਇੰਚੀ ਮਸ਼ੀਨ ਹੈ ਜੀ, ਇੱਕੀ ਮਾਡਲ ਹੈ ਜੀ, ਦੋ ਲੱਖ ਪੈਂਹਠ ਹਜ਼ਾਰ ਡਿਮਾਂਡ ਹੈ ਜੀ।
ਟਰਾਲੀਆਂ ਵੀ ਹੈਗੀਆਂ ਤਿੰਨ ਸਾਲ ਵਾਲੀਆਂ।
ਤਿੰਨ ਟਰਾਲੀਆਂ ਨੇ। ਕੈ ਫੁੱਟੀਆਂ ਨੇ?
ਗਿਆਰਾਂ ਛੇ।
ਗਿਆਰਾਂ ਛੇ। ਜੈਕ ਲੱਗਿਆ ਹੋਇਆ?
ਗਿਆਰਾਂ ਛੇ ਨਹੀਂ, ਨਹੀਂ, ਜਾਲੀ ਲੱਗੀ ਹੈ।
ਆਹੀ ਨੇ?
ਨਹੀਂ ਨਹੀਂ ਨਹੀਂ, ਖੜੀਆਂ ਉਹ ਦੋ ਗਿਆਰਾਂ ਛੇ, ਇੱਕ ਗਿਆਰਾਂ ਸਾਢੇ ਛੇ।
ਅੱਛਾ। ਇੱਕ ਗਿਆਰਾਂ ਸਾਢੇ ਛੇ ਡਬਲ ਟੈਰੀ?
ਨਹੀਂ, ਸਿੰਗਲ ਡੇਰੀ।
ਸਿੰਗਲ ਟੈਰੀ ਆ। ਉਹਦੇ ਮੰਨ ਲਾ ਵੀ ਜੈਕ ਲੱਗਿਆ ਹੋਇਆ?
ਨਹੀਂ ਨਹੀਂ, ਜੈਕ ਨਹੀਂ ਲੱਗਿਆ।
ਜੈਕ ਤਿੰਨਾਂ ਦੇ ਨਹੀਂ ਲੱਗਿਆ?
ਤਿੰਨ ਜੈਕ ਜੈਕ ਤੇ ਨੇ, ਕਿਸੇ ਤੇ ਨਹੀਂ ਲੱਗਿਆ।
ਤਿੰਨਾਂ ਦੇ ਜੈਕ ਨਹੀਂ ਲੱਗਿਆ। ਉਹਨਾਂ ਦੀ ਡਿਮਾਂਡ ਕੀ ਹੈ ਬਾਈ?
ਉਹਨਾਂ ਦੀ ਆਪਾਂ ਨੱਬੇ ਨੱਬੇ ਹਜ਼ਾਰ ਰੁਪਏ ਇੱਕ ਦਾ ਜੀ।
ਨੱਬੇ ਹਜ਼ਾਰ, ਮੰਨ ਲਓ ਜਿਹੜੀ ਗਿਆਰਾਂ ਸਾਢੇ ਛੇ ਜੀ?
ਉਹ ਪਚਾਨਵੇਂ।
ਉਹ ਪਚਾਨਵੇਂ ਹਜ਼ਾਰ ਜੀ। ਲੈ ਬਾਈਆਂ ਨਾਲ ਕੰਟੈਕਟ ਕਰੋ ਜੀ। ਬਾਈਆਂ ਨਾਲ ਤਿੰਨ ਟਰਾਲੀਆਂ ਨੇ, ਜਾਲ ਲੱਗੇ ਹੋਏ ਨੇ ਜੀ। ਦੋ ਤਾਂ ਗਿਆਰਾਂ ਛੇ ਨੇ ਜੀ, ਇੱਕ ਗਿਆਰਾਂ ਸਾਢੇ ਛੇ ਹੈ ਜੀ।
ਇੱਕ ਜਨਰੇਟਰ ਟਰੈਕਟਰ ਵਾਲਾ।
ਇੱਕ ਜਨਰੇਟਰ ਆ ਬਾਈਆਂ ਲਵੇ। ਉਹ ਮਤਲਬ ਕਿੰਨੇ ਪਾਵਰ ਦਾ ਜੀ?
ਉਹ ਬੱਤੀ ਕੇ ਵੀ ਦਾ।
ਬੱਤੀ ਕੇ ਵੀ ਦਾ ਜੀ। ਉਹਦੀ ਕੀ ਡਿਮਾਂਡ ਹੈ ਜੀ?
ਉਹਦੀ ਪੰਤਾਲੀ ਹਜ਼ਾਰ।
ਉਹਦੀ ਪੰਤਾਲੀ ਹਜ਼ਾਰ। ਇੱਕ ਬੱਤੀ ਕੇ ਵੀ ਬਾਈ ਮੰਨ ਲਾ ਵੀ ਜਨਰੇਟਰ ਆ ਬਾਈਆਂ ਲਵੇ, ਉਹਦੀ ਡਿਮਾਂਡ ਪੰਤਾਲੀ ਹਜ਼ਾਰ ਹੈ। ਬਾਈਆਂ ਨੇ ਪਿੰਡ ਵੀ ਬੋਲਤਾ, ਮੋਬਾਈਲ ਨੰਬਰ ਵੀ ਬੋਲਤਾ, ਬਾਈਆਂ ਨਾਲ ਕੰਟੈਕਟ ਕਰਿਓ ਜੀ।